ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਧੰਨ ਧੰਨ ਬਾਬਾ ਜਵਾਣਾ ਜੀ, ਜੋ ਸਥਾਨ ਪਿੰਡ ਨਾਗਰਾ, ਜਲੰਧਰ, ਪੰਜਾਬ ਸਥਿਤ ਹੈ, ਜਿੱਥੇ ਪ੍ਰਬੰਧਕ ਕਮੇਟੀ ਨੇ ਇਹ ਹਰ ਸਾਲ ਦੀ ਤਰ੍ਹਾਂ ਬਾਬਾ ਜਵਾਣਾ ਜੀ ਦਾ ਸਮਾਗਮ ਕਰਾਉਂਦੇ ਹਨ। ਉੱਥੇ ਅਖੰਡ ਪਾਠ ਨਾਲ ਗੁਰਦੁਆਰਾ ਸਥਿਤ ਹੈ ਉਹਨਾਂ ਦੇ ਨਾਂ 'ਤੇ। ਗੁਰਦੁਆਰਾ ਸਥਿਤ ਹੋਣ ਅਖੰਡ ਅੰਮ੍ਰਿਤ ਵੇਲੇ ਅਖੰਡ ਪਾਠ ਦੇ ਭੋਗ ਪਾਏ ਗਏ। ਉਪਰੰਤ ਰਵਿੰਦਰ ਸਿੰਘ ਪਾਰਸ ਨੇ ਕੀਰਤਨ ਢਾਡੀ ਸੰਗਤ ਦਾ ਕੀਰਤਨ ਜੋੜਿਆ ਗਿਆ, ਜੋ ਸੰਗਤਾਂ ਵਾਸਤੇ ਜੋ ਜਲੇਬ ਜੋ ਜਲੇਬੀਆਂ ਲੰਗਰ ਲਗਾਏ ਗਏ ਹਨ। ਤੁਸੀਂ ਦੇਖ ਰਹੇ ਹੋ ਜਲੇਬੀਆਂ ਸੰਗਤਾਂ ਦੇ ਛਕਣ ਵਾਸਤੇ ਜਲੇਬੀਆਂ ਦਾ ਪ੍ਰਬੰਧਕ ਕਮੇਟੀ ਨੇ ਪ੍ਰਬੰਧ ਕੀਤਾ ਹੋਇਆ ਹੈ। ਸੰਗਤਾਂ ਦੇ ਜੋ ਲੰਗਰਾਂ ਤੇ ਲੰਗਰ ਤਿਆਰ ਕੀਤੇ ਗਏ ਹਨ। ਆਹ ਸਬਜ਼ੀਆਂ, ਦਾਲਾਂ, ਜੋ ਜੋ ਲੰਗਰ ਤਿਆਰ ਕੀਤੇ ਹਨ, ਜੋ ਸੰਗਤਾਂ ਵਾਸਤੇ, ਇਸ ਸਮਾਗਮ ਵਾਸਤੇ, ਸੰਗਤਾਂ ਛਕਾਉਣ ਵਾਸਤੇ ਬਹੁਤ ਬੜਾ ਉਤਸ਼ਾਹ ਹੈ ਪ੍ਰਬੰਧਕ ਕਮੇਟੀ ਨੌਜਵਾਨਾਂ ਵੱਲੋਂ, ਜਿੱਥੇ ਦੇ ਦੇ ਸੰਗਤਾਂ ਜੁੜਦੀਆਂ ਹਨ। YouTube ਦੇ ਦੇ ਸੰਗਤਾਂ ਦੇ ਰਹੀਆਂ। ਪ੍ਰਬੰਧਕ ਕਮੇਟੀ ਨੌਜਵਾਨਾਂ ਵੱਲੋਂ ਇਸ ਸਮਾਗਮ ਦੇ ਵਿੱਚ ਜੋ ਸੇਵਾ ਤੇ ਤਨ ਮਨ ਕਰਦੇ ਕਰਦੇ ਹਨ। ਜਲੇਬ ਜਲੇਬੀਆਂ ਦਾ ਪ੍ਰੋਗਰਾਮ ਸੰਗਤ ਨੂੰ ਖਿਲਾਉਂਦੇ ਹੋਏ ਤੁਸੀਂ ਦੇਖ ਰਹੇ ਹੋ, ਸੰਗਤਾਂ ਨੂੰ ਜਲੇਬੀਆਂ ਛਕਾਉਂਦੇ ਹੋਏ ਤੁਸੀਂ ਪ੍ਰਬੰਧਕ ਵੱਲ ਤਨ ਤੇ ਮਨ ਦੇ ਨਾਲ ਉਹਨਾਂ ਬੜਾ ਉਪਰਾਲਾ ਤੇ ਜਲੇਬੀਆਂ ਜਲੇਬੀਆਂ ਦਾ ਸਮਾਗਮ ਜਲੇਬੀਆਂ ਸਮਾਗਮ ਵਿੱਚ ਇਹ ਖਿਲਾਉਂਦੇ ਹੋਏ ਪ੍ਰਬੰਧਕ ਕਮੇਟੀ। ਵੱਖ ਵੱਖ ਡਿਊਟੀਆਂ ਲਗਾਈਆਂ ਹਨ। ਉੱਥੇ ਰਸਦ ਪਾਣੀ ਨਾਲ ਸੰਗਤਾਂ ਵਾਲੀਆਂ ਆਉਂਦੀਆਂ, ਫਲ ਫਰੂਟ ਵੀ ਸੰਗਤਾਂ ਦਾ ਲੰਗਰ ਛਕਦੀਆਂ ਸੰਗਤਾਂ, ਜੋ ਸੰਗਤਾਂ ਲੰਗਰ ਛਕਦੀਆਂ ਹੋਈਆਂ। ਸਮਾਗਮ ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਅਖੰਡ ਪਾਠ ਦੇ ਭੋਗ ਪਾਏ ਗਏ ਹਨ। ਉਪਰੰਤ ਢਾਡੀ ਸੰਗਤ ਜਥੇ ਨੇ ਕੀਰਤਨ ਕੀਤਾ। ਉਪਰੰਤ ਲੰਗਰ ਛਕਦੀਆਂ ਹੋਈਆਂ ਸੰਗਤਾਂ, ਧੰਨਵਾਦ, ਸੰਗਤਾਂ ਲੰਗਰ ਛਕਦੀਆਂ ਹੋਈਆਂ। ਪਿੰਡ ਨਾਗਰਾ, ਪੰਜਾਬ, ਜੋ ਧੰਨ ਜਵਾਣਾ ਜੀ ਗੁਰਦੁਆਰਾ ਸਥਾਨ ਹੈ, ਨਾਲ ਉਹਨਾਂ ਦੇ ਸਥਾਨ ਅੰਮ੍ਰਿਤ ਵੇਲੇ ਪ੍ਰਬੰਧਕ ਕਮੇਟੀ ਨੇ ਜੋ ਅਖੰਡ ਪਾਠ ਗੁਰਦੁਆਰਾ ਸਾਹਿਬ ਨਾਲ ਗੁਰਦੁਆਰਾ ਉਹਨਾਂ ਨਾਂ 'ਤੇ ਹੈ। ਗੁਰਦੁਆਰਾ ਅੰਮ੍ਰਿਤ ਵੇਲੇ ਅਖੰਡ ਪਾਠ ਦੇ ਭੋਗ ਪਾਏ ਗਏ ਹਨ। ਉਪਰੰਤ ਰਵਿੰਦਰ ਪਾਰਸ ਨੇ ਢਾਡੀ ਸੰਗਤ ਨੇ ਕੀਰਤਨ ਸੰਗਤਾਂ ਨਿਹਾਲ ਕੀਤਾ। ਲੰਗਰ ਛਕਦੀਆਂ ਸੰਗਤਾਂ।
ਵੱਖ ਵੱਖ ਨੌਜਵਾਨਾਂ ਵੱਲੋਂ ਬੜਾ ਉਤਸ਼ਾਹ ਉਤਸ਼ਾਹ ਹੈ ਸੇਵਾ ਦੇ ਵਿੱਚ, ਤਨ ਤੇ ਮਨ ਦੇ ਨਾਲ ਸੇਵਾ ਕਰਦੀਆਂ ਸੰਗਤਾਂ। ਦੇਖ ਰਹੇ YouTube channel ਲਈ Avtar Singh Madopuri। ਲੰਗਰ ਛਕਦੀਆਂ ਛਕਦੀਆਂ ਹੋਈਆਂ ਛਕਦੀਆਂ ਹੋਈਆਂ ਸੰਗਤਾਂ। ਬੜਾ ਛਾਪਾ ਹੈ ਨੌਜਵਾਨ ਵੱਲੋਂ, ਨੌਜਵਾਨ ਸਭਾ ਵੱਲੋਂ ਇਸ ਸਮਾਗਮ ਦੇ ਤਨ ਤੇ ਮਨ ਨਾਲ ਡਿਊਟੀਆਂ ਸੇਵਾ ਨਿਭਾਉਂਦੇ ਹੋਏ ਹਨ। ਇੱਥੇ ਨੌਜਵਾਨ ਬੜਾ ਉਤਸ਼ਾਹ ਪਾਇਆ ਗਿਆ। ਧੰਨ ਧੰਨ ਬਾਬਾ ਜਵਾਣਾ ਜੀ, ਜਿੱਥੇ ਗੁਰਦੁਆਰਾ ਸਾਹਿਬ ਦੇ ਅੰਮ੍ਰਿਤ ਵੇਲੇ ਲੰਗਰ ਭੋਗ ਪਾਇਆ ਗਿਆ ਨੇ, ਤਾਂ ਲੰਗਰ ਸੰਗਤ ਨੌਜਵਾਨ ਸਭਾ ਵੱਲੋਂ ਲੰਗਰ ਤਿਆਰ ਕਰਕੇ ਸੰਗਤਾਂ ਛਕਾਉਂਦੀਆਂ ਹੋਈਆਂ। ਆਓ ਜਾਣਕਾਰੀ ਲਈਏ ਨੌਜਵਾਨਾਂ ਵੱਲੋਂ ਲੰਗਰ ਤਿਆਰ ਕਰਾ- ਛਕਾਉਂਦੇ ਹੋਏ ਜੋ ਅੱਜ ਸਮਾਗਮ ਹੋਇਆ, ਕੀ ਕਹਿਣਾ ਚਾਹੁੰਦੇ ਆ ਲੰਗਰ?
ਹਾਂਜੀ।
ਹਾਂ, ਨੌਜਵਾਨ ਸਭਾ ਦੇ ਪ੍ਰਬੰਧ ਜਾਣਾ ਹੈ ਨਾ। ਹਾਂ, ਲੰਗਰ ਛਕਦੀਆਂ ਸੰਗਤਾਂ ਤਨ ਤੇ ਮਨ ਪ੍ਰਬੰਧਕ ਕਮੇਟੀ ਨੇ ਬੜਾ ਸਹਿਯੋਗ ਦਿਖਾਇਆ। ਤਨ ਤੇ ਮਨ ਲੰਗਰ ਛਕਦੀਆਂ ਸੰਗਤਾਂ ਵਾਲਾ ਦ੍ਰਿਸ਼ ਡਿਊਟੀ ਨਿਭਾਉਂਦੇ ਹਨ। ਜੋ ਵੱਖ ਵੱਖ ਪ੍ਰਬੰਧ ਕੀਤੇ ਹਨ, ਪਾਣੀ ਦਾ ਪਾਣੀ ਦਾ ਪ੍ਰਬੰਧ, ਥਾਲਾਂ ਦਾ ਪ੍ਰਬੰਧ। ਸੇਵਾ ਕਰਦੀਆਂ ਸੰਗਤਾਂ। ਦੇਵੀਆਂ ਦੇ ਲੰਗਰ ਦੀ ਸੇਵਾ ਸੰਗਤਾਂ ਸੇਵਾ ਕਰਦੀਆਂ ਨੇ। ਜੋ ਜੂਠੇ ਬਰਤਨ ਸੇਵਾ ਤਨ ਤੇ ਮਨ ਨਾਲ ਕਰਦੀਆਂ ਸੰਗਤਾਂ। ਸੰਗਤਾਂ ਦਾ ਤੇਰ ਇੱਕ ਜਾਣ ਵੱਲ ਜੋ ਉਹਨੇ ਕੀ ਸੰਗਤ ਵਾਰਦੇ ਆ, ਬਾਹਰ ਜਿੰਨੀਆਂ ਸੰਗਤਾਂ ਜੋ ਉਹਨਾਂ ਨੇ ਆਪਣਾ ਪ੍ਰਬੰਧ ਕੀਤਾ ਹੈ, ਨੌਜਵਾਨ ਸਭਾ ਜੋ ਉਹਨਾਂ ਨੇ ਲੰਗਰਾਂ ਦੀ ਸੇਵਾ ਕਰਦੇ ਹਨ, ਸੰਗਤ ਉਨੀ ਕੁ ਵਾਰਦੇ ਆ ਕਿ ਜਿੰਨਾ ਖਿਲਾਇਆ ਜਾ ਸਕੇ। ਆ ਦੇਖੋ, ਬਾਹਰ ਸੰਗਤਾਂ ਖੜੀਆਂ ਹਨ ਲੰਗਰ ਛਕਣ ਵਾਸਤੇ।
ਇਹ ਕਿੰਨੇ ਕਿੰਨੇ ਗਰੁੱਪ ਨੂੰ ਵਾੜਦੇ ਜੀ?
ਹਾਂਜੀ।
ਕਿੰਨੇ ਗਰੁੱਪ ਨੂੰ ਵਾੜਦੇ ਆ?
ਅੱਧੀਆਂ ਲੇਡੀਜ਼ ਨੂੰ ਤੇ ਅੱਧੇ ਜੈਂਟਸ ਨੂੰ। ਹਾਂਜੀ, ਅੱਧੀਆਂ ਲੇਡੀਜ਼ ਤੇ ਅੱਧੀਆਂ ਜੈਂਟਸ।
ਲੰਗਰ ਸੰਗਤਾਂ ਲੰਗਰ ਛਕਣ ਜੋ ਤੰਤ ਮੰਦ ਗੁਰਦੁਆਰਾ ਜਵਾਣਾ ਜੀ, ਸੰਗਤਾਂ ਲੰਗਰ ਛਕਦੀਆਂ ਹੋਈਆਂ ਜੋ ਪ੍ਰਬੰਧਕ ਕਮੇਟੀ ਵੱਲੋਂ। ਜੋ ਦੇਖੋ ਕਿੰਨਾ ਰਸ਼ ਹੈ। ਵਾਹ, ਲੰਗਰ ਛਕਦਾ ਛਕਦੀਆਂ ਹੋਈਆਂ ਜੋ ਵਾ ਜੋ ਠੰਡੇ ਜਲ ਦੀਆਂ ਛਬੀਲਾਂ ਪ੍ਰਬੰਧਕ ਪ੍ਰਬੰਧਕ ਕਮੇਟੀ ਵੱਲੋਂ ਠੰਡੇ ਜਲ ਦੀਆਂ ਛਬੀਲਾਂ ਲਗਾਈਆਂ ਹੋਈਆਂ ਹਨ। ਤੇ ਦੇ ਰਹੇ YouTube channel ਦੇਖ ਵੀ ਸੰਗਤਾਂ ਦੇ ਰਹੀਆਂ ਤੇ ਠੰਡੇ ਜਲ ਦੀਆਂ ਛਬੀਲਾਂ। ਪ੍ਰਧਾਨ ਜੀ ਤਨ ਤੇ ਮਨ ਦੇ ਨਾਲ ਦੇਖ ਰੇਖ ਕਰਦੇ ਹੋਏ ਠੰਡੇ ਜਲ ਦੀਆਂ ਛਬੀਲਾਂ। ਬੜਾ ਰਸ਼ ਆ ਸਥਾਨਾਂ ਤੇ। ਠੰਡੇ ਜਲ ਦੀਆਂ ਛਬੀਲਾਂ ਤਾਂ ਸੇਵਾ ਕਰਦੇ ਹੋਏ ਜੋ ਜੋ ਫਲ ਫਰੂਟ ਫਲ ਫਰੂਟ ਦੀ ਸੇਵਾ ਕਰਦੇ ਹੋਏ ਜੋ ਤੇ ਧੰਨਵਾਦ ਸੇਵਾ ਕਰ ਰਹੇ ਹੋ ਨਾ। ਜੋ ਸੰਗਤਾਂ ਲੰਗਰ ਛਕਦੀਆਂ ਹੋਈਆਂ ਅਤੇ ਜੋ ਇਸ ਸਮਾਗਮ ਵਿੱਚ ਫਲ ਫਰੂਟ ਵੀ ਆ ਠੰਡੇ ਜਲ ਦੇ ਛਬੀਲਾਂ, ਜਿੱਥੇ ਪ੍ਰਬੰਧਕ ਕਮੇਟੀ ਵੱਲੋਂ ਠੰਡੇ ਜਲ ਦੀਆਂ ਛਬੀਲਾਂ ਲਗਾਈਆਂ ਹਨ। ਆਓ ਠੰਡੇ ਜਲ ਦੀਆਂ ਛਬੀਲਾਂ ਸੰਗਤਾਂ ਛਕਾਉਂਦੀਆਂ। ਪ੍ਰਬੰਧਕ ਜਨ ਸੇਵਾ ਨੌਜਵਾਨ ਸਭਾ ਪਿੰਡ ਨਾਗਰਾ ਦੀ ਧੰਨ ਧੰਨ ਬਾਬਾ ਜਵਾਨਾ ਜੀ ਦੇ ਸ- ਜੋ ਹਰ ਸਾਲ ਦਿੱਤਾ ਸਮਾਗਮ ਕਰਾਉਂਦੇ ਹਨ। ਆ ਨੌਜਵਾਨ ਸਭਾ ਵੱਲੋਂ ਵੀ ਇਹ ਠੰਡੇ ਜਲ ਛਬੀਲਾਂ ਲਗਾਈਆਂ ਹੋਈਆਂ ਹਨ। ਧੰਨਵਾਦ ਕਰਦੇ ਹੋ ਸੰਗਤ ਦਾ, ਪ੍ਰਬੰਧਕ ਕਮੇਟੀ ਧੰਨਵਾਦ ਕਰਦੇ ਹਨ।
ਹਾਂਜੀ, ਕੀ ਹਾਲ?
ਠੰਡੇ ਜਲ ਛਬੀਲਾਂ ਸੰਗਤਾਂ ਧੰਨਵਾਦ ਇੱਦਾਂ ਕਰ ਦੋ,
ਸਤਿ ਸ੍ਰੀ ਅਕਾਲ ਜੀ। ਹਾਂ ਹਾਂਜੀ,
ਸੰਗਤਾਂ ਧੰਨਵਾਦ ਕਰ ਦੋ।
ਧੰਨਵਾਦ ਜੀ ਸਾਰੇ ਜਿਹੜੇ ਲਾਈਵ ਦੇਖ ਰਹੇ ਨੇ ਤੇ ਜਿਹੜੇ ਘਰੇ ਬਹਿ ਕੇ ਦੇਖ ਰਹੇ ਹੋ, ਜਰੂਰ ਇੱਧਰ ਆਉਣ ਤੇ ਮੇਲੇ ਤੇ ਆ ਕੇ ਇੰਜੋਏ ਕਰੋ ਤੇ ਮੱਥਾ ਮੁੱਥਾ ਟੇਕੋ ਬਾਬੇ ਦੇ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਰਾਤ ਦਾ ਸਮਾਗਮ ਕੀ ਤੁਹਾਡਾ ਜੀ?
ਰਾਤ ਜੀ ਉੱਥੇ ਕਵਾਲੀਆਂ ਹੋਣਗੀਆਂ ਜੀ। ਕੌਣ ਆ ਰਿਹਾ ਜੀ? ਸਰਦਾਰ ਅਲੀ, ਸਰਦਾਰ ਅਲੀ ਸਾਹਿਬ ਆ ਰਹੇ ਨੇ ਜੀ। ਤੇ ਆ ਆਪਣੇ ਮੇਨ ਬੰਦੇ, ਇਹਨਾਂ ਦੀ ਇੰਟਰਵਿਊ ਦਿੱਤੀ ਜਾਵੇ। ਆਇਓ, ਇਹ ਪ੍ਰਧਾਨ ਨੇ।
ਆ ਜਾਣਕਾਰੀ ਪ੍ਰਧਾਨ ਜੀ ਨਾਲ ਲਈਏ, ਜੋ ਰਾਤ ਦਾ ਸਮਾਗਮ ਚੱਲਣਾ, ਉਹਨਾਂ ਪ੍ਰਧਾਨ ਜੀ ਕੋਲ ਜਾਣਕਾਰੀ ਲਈਏ।
ਧੂਮਧਾਮ ਨਾਲ ਮਨਾਇਆ ਜਾਂਦਾ ਹਰ ਸਾਲ, ਬੜੇ ਖੁਸ਼ੀਆਂ ਨਾਲ, ਚਾਵਾਂ ਨਾਲ ਮਨਾਇਆ ਜਾਂਦਾ ਜੀ।
ਹਾਂਜੀ,
ਬਹੁਤ ਸੋਹਣਾ ਮੇਲਾ ਹੁੰਦਾ।
ਇੱਥੇ ਹੁਣ ਪ੍ਰੋਗਰਾਮ ਹੋਣ ਜਾ ਰਿਹਾ, ਇੱਥੇ ਘੋੜੀਆਂ ਨਚਾਈਆਂ ਜਾਣਗੀਆਂ ਜੀ, ਤੇ ਉਹ ਲਾਈਵ ਵੀ ਦਿਖਾਇਓ ਤੁਸੀਂ ਸਾਰਿਆਂ ਨੂੰ ਤੇ ਸਾਰੇ ਜੋ ਵੀ ਦੇਖ ਸਕਣ।
ਪ੍ਰਧਾਨ ਜੀ ਨਾਲ ਜਾਣਕਾਰੀ ਕਰਾਇਓ, ਜਾਣਕਾਰੀ ਪ੍ਰਧਾਨ ਜੀ ਨਾਲ ਮਿਲਾਓ ਜੀ।
ਪ੍ਰਧਾਨ ਜੀ
ਹਾਂਜੀ, ਕਰਦੇ ਨੇ ਇੱਕ ਨਹੀਂ ਹੈਗੇ।
ਪ੍ਰਧਾਨ ਜੀ ਮਾਈਕ ਤੇ ਆਉਣਾ।
ਹਾਂਜੀ, ਇੱਧਰ ਆਓ।
ਕੰਨੇ ਭਾਈ ਆ ਸਾਡੇ ਪ੍ਰਧਾਨ ਸਾਹਿਬ।
ਕਿੱਦਾਂ?
ਆਓ ਇਸ ਸਮਾਗਮ ਦੇ ਵਿੱਚ ਜਿੱਥੇ ਹਰੇਕ ਤਰ੍ਹਾਂ ਦਾ ਕੋਈ ਬੰਦਾ ਸ਼ੌਂਕ ਰੱਖਦਾ ਹੈ, ਇਹ ਮੇਲੇ ਦੇ ਵਿੱਚ ਨੌਜਵਾਨ ਵੀਰ ਘੋੜੀਆਂ ਲੈ ਕੇ ਆਏ ਆ, ਇਹ ਜੋ ਦਿਖਾਣਗੇ। ਉਹਨਾਂ ਨਾਲ ਗੱਲਬਾਤ ਕਰੀਏ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਜੀ। ਇਹ ਆਏ ਸਾਲ ਹੀ ਸਾਨੂੰ, ਮੈਨੂੰ ਇੱਥੇ ਆਉਂਦਿਆਂ ਨੂੰ ਤਿੰਨ ਚਾਰ ਸਾਲ ਹੋ ਗਏ ਨੇ। ਕਮੇਟੀ ਮੈਨੂੰ ਬੁਲਾਉਂਦੀ ਹੈ ਸਪੈਸ਼ਲ, ਤੇ ਮੈਂ ਅੰਮ੍ਰਿਤਸਰ ਤੋਂ ਜੀ ਇਹ ਘੋੜੇ ਲੈ ਕੇ ਤੇ ਫਿਰ ਇੱਥੇ ਆਉਣਾ ਜੀ। ਇਹ ਇਹ ਨਾਚ ਵਾਸਤੇ ਜੀ, ਨਾਚ ਕਰਦੇ ਨੇ, ਅਲੱਗ-ਅਲੱਗ ਕਰਤੱਵ ਕਰਦੇ ਨੇ, ਤੇ ਉਹ ਕਰਤੱਵ ਫਿਰ ਇਹਨਾਂ ਨੂੰ ਆਪਾਂ ਇੱਥੇ ਵਿਖਾਉਂਦੇ ਹਾਂ ਮਹਾਰਾਜ ਦੇ ਦਰਬਾਰ ਦੇ ਉੱਤੇ।
ਇਹ ਘੋੜੇ ਨੂੰ ਸਜਾਉਂਦੇ ਜੀ ਤੁਸੀਂ ਜੀ?
ਸਜਾਉਂਦੇ ਆ ਜੀ, ਅਜੇ ਤੇ ਵੈਸੇ ਖੜੇ ਕੀਤੇ ਨੇ, ਗਰਮੀ ਦਾ ਕਰਕੇ ਥੋੜ੍ਹਾ ਜਿਹਾ ਸ਼ਿੰਗਾਰ ਉਹ ਲਾ ਦਿੰਦੇ ਨਾ ਆਪਾਂ, ਸ਼ਿੰਗਾਰ ਵਗੈਰਾ ਲਾ ਦਿੰਦੇ ਹਾਂ, ਫਿਰ ਗਰਮੀ ਦਾ ਕਰਕੇ ਅਜੇ ਨਹੀਂ ਲਾਇਆ। ਤੇ ਉਹ ਤਿੰਨ ਕੁ ਵਜੇ ਦਾ ਟਾਈਮ ਹੈ, ਅਜੇ ਘੰਟੇ ਕੁ ਦਾ ਗੈਪ ਹੈ, ਉਹਦਾ ਕਰਕੇ ਅਜੇ ਨਹੀਂ ਲਾਇਆ, ਫਿਰ ਲਾਉਣਾ ਅਜੇ ਤਿਆਰ ਸ਼ਿੰਗਾਰ ਅਜੇ ਪੂਰਾ ਕਰਨਾ, ਫਿਰ ਇਹ ਢੋਲ ਦੇ ਨਾਲ ਨਾਚ ਕਰਦੇ ਨੇ। ਹਾਂਜੀ ਹਾਂਜੀ।
ਜੀ ਆਪਣਾ ਸੰਪਰਕ ਨੰਬਰ ਕੀ ਲੈ ਇੱਥੇ ਆਇਆ, ਸੇਵਾ ਕੀ ਲੈਂਦੇ ਸੰਗਤ ਕੋ?
ਇਹ ਸੇਵਾ ਤੇ ਜਿੱਦਾਂ ਮੁਨਾਸਬ ਸਮਝੋ ਉੱਦਾਂ ਹੋ ਜਾਂਦਾ ਜੀ। ਸੰਪਰਕ ਨੰਬਰ ਮੇਰਾ ਜੀ nine eight one five one five one three nine eight.
ਆਪਣਾ ਨਾਂ ਜਾਣਕਾਰੀ ਦਿੱਤੀ ਜਾਵੇ।
ਮੇਰਾ ਨਾਮ ਹੈ ਜੀ ਹੀਰਾ ਸਿੰਘ, ਸਨ of Sewa Singh, village Raipur Kalan, Amritsar ਜ਼ਿਲ੍ਹਾ ਜੀ।
ਆਪਣਾ ਘੋੜੇ ਤੇ ਖੜੇ ਹੋਵੋ, ਜਿਹੜਾ ਤੁਹਾਡਾ ਘੋੜਾ, ਕਿੰਨੇ ਘੋੜੇ ਲੈ ਕੇ ਆਏ ਤੁਸੀਂ?
ਇਹ ਘੋੜੇ ਜੀ ਦੋ ਲੈਂਦੇ ਨੇ, ਉੱਦਾਂ ਮੇਰੇ ਕੋਲ ਘਰੇ ਹੋਰ ਹੈਗੇ ਜਾਨਵਰ ਵੀ ਪੰਜ ਛੇ ਜਾਂ ਘੋੜੇ ਘੋੜੇ ਹੋਰ ਨੇ, ਊਠ ਨੇ ਮੇਰੇ ਕੋਲ ਦੋ, ਉਹ ਵੀ ਨਾਚ ਕਰਦੇ ਨੇ। ਕਿਤੇ ਗਾਂਹ ਮਿਲਿਆ ਕਿਤੇ ਮਾਲਕ ਦੀ ਦਇਆ ਨਾਲ ਮੌਕਾ ਤੇ ਗਾਂਹ ਕਿਤੇ ਤੁਹਾਨੂੰ ਉਹਨਾਂ ਉਹ ਵੀ ਨਾਚ ਕਰਦੇ ਨੇ, ਊਠ ਵੀ ਨੇ।
ਤੁਹਾਡੇ ਕਹਿਣ ਦਾ ਇਹਦਾ ਕੋਈ ਕਰ ਦੱਸ ਸਕਦੇ ਸੰਗਤ ਨੂੰ ਕਿ ਦੱਸ ਸਕਦੇ ਜੋ ਉੱਥੇ ਖੜੇ ਆ, ਜੇ ਕਹਿਣ ਦਾ ਬੋਲਣਾ ਕਿ ਨੱਚਦੇ ਜਾਂ ਇਸ਼ਾਰੇ ਨੱਚਦੇ ਆ?
ਨਹੀਂ, ਇਸ਼ਾਰੇ ਨਾਲ ਨੱਚ ਜਾਂਦੇ ਜੀ, ਆਹ ਵਿਖਾ ਦਿੰਦੇ ਆ।
ਹਾਂ,
ਦੇਖੋ ਜੀ, ਦੁਕਾਨ ਲੱਗੇ ਆ ਕੇ।
ਆਓ ਤੁਹਾਨੂੰ ਜਾਣਕਾਰੀ ਦਿੰਦੇ ਹੋਏ ਜੋ ਘੋੜੇ ਤੋਂ ਅੰਮ੍ਰਿਤਸਰ ਤੋਂ ਲੈ ਕੇ ਆਏ ਜਾਣ ਇਹ ਸਮਾਗਮ ਪਿੰਡ ਨਾਗਰਾ ਵਿਖੇ। ਨਾਗਰਾ ਧੰਨ ਧੰਨ ਬਾਬਾ ਜਵਾਨ ਜੀਵਨ ਜੀ ਜਵਾਨ ਜੀ ਜੋ ਤੇ ਗੁਰਦੁਆਰਾ ਇਸ ਪ੍ਰਚਲਿਤ ਹੈ, ਉੱਥੇ ਅੰਮ੍ਰਿਤ ਵੇਲੇ ਅਖੰਡ ਪਾਠ ਦੇ ਭੋਗ ਪਾਏ ਗਏ। ਬਾਹਰਲਾ ਦ੍ਰਿਸ਼ ਹੈ ਜੀ, ਜਿੱਥੇ ਅੰਮ੍ਰਿਤਸਰ ਤੋਂ ਜੋ ਘੋੜਿਆਂ ਦੇ ਨਾਚ ਖਾਣ ਵਾਸਤੇ ਸੰਗਤਾਂ ਪਹੁੰਚੀਆਂ ਅੰਮ੍ਰਿਤਸਰ ਤੋਂ। ਵੀਰ ਭਰਾ ਜੀ ਉਹ ਆ ਦੱਸਣਗੇ, ਤਿੰਨ ਵਜੇ ਸ਼ੋਅ ਕਰ ਕਰਾਉਣਾ ਚਾਹੁੰਦੇ ਆ। ਆਓ ਦਾ ਜਾਣਕਾਰੀ ਦਈਏ, ਉਹ ਕੀ ਕਹਿਣਾ ਚਾਹੁੰਦੇ ਉਹ ਦੱਸਦੇ ਤੁਹਾਨੂੰ ਜੀ। ਬਾਹਰਲਾ ਦ੍ਰਿਸ਼ ਪਿੰਡ ਨਾਗਰਾ। ਦੇਖੋ
ਜੀ ਹੈਲੋ ਕਰੋ ਬੇਟਾ, ਹੈਲੋ ਬੇਟਾ, ਬੇਟਾ ਦੂਜੇ ਪੈਰ ਨਾਲ ਵੀ ਦੂਜੇ ਨਾਲ।
ਦੇਖੋ ਜਾਣਕਾਰੀ ਨਾਚ ਕਰਦੇ ਹੋਏ ਦੇਖਦੇ, ਘੋੜਾ ਨਾਚ ਕਰਦਾ ਹੋਇਆ, ਨਾਚ ਕਰਦੇ ਹੋਏ ਘੋੜਾ, ਜੋ ਅੰਮ੍ਰਿਤਸਰ ਤੋਂ ਆਏ ਹਨ, ਜੋ ਇਸ ਸਮਾਗਮ ਤੇ ਪਹੁੰਚੇ ਹਨ। ਦੇ ਸੰਗਤ ਦੇਖ ਰਹੇ YouTube channel ਤੋਂ Avtar Singh Madopuri। ਇਹ ਜੋ ਦਿਖਾਣਗੇ ਤਿੰਨ ਵਜੇ। ਪ੍ਰਬੰਧਕ ਕਮੇਟੀ ਨੌਜਵਾਨ ਸਭਾ ਨੇ ਜੋ ਪਿੰਡ ਨਾਗਰਾ ਜੀ ਨਗਰ ਨੌਜਵਾਨ ਸਭਾ ਆ, ਇਹ ਸਮਾਗਮ ਵਿੱਚ ਸੰਗਤਾਂ ਦਰਸ਼ਨ ਕਰਨ ਵਾਸਤੇ ਦੱਸਿਆ, ਉਹਨਾਂ ਜਾਣਕਾਰੀ ਦਿੱਤੀ ਆ। ਫਿਰ ਉਹਨਾਂ ਗੱਲਬਾਤ ਕਰੀਏ, ਇਹ ਕੀ ਨਾਚ ਕੀ ਕਰਦੇ, ਕੀ ਇਸ਼ਾਰੇ ਨੱਚਦੇ ਆ ਜੀ?
ਨਹੀਂ, ਇਸ਼ਾਰੇ ਨਾਲ ਵੀ ਹੁੰਦਾ ਜੀ, ਨਾਲ ਢੋਲ ਵਗੈਰਾ ਨਾਲ ਨਾਚ ਹੁੰਦਾ ਸਾਰਾ। ਢੋਲੀ ਆਪਾਂ ਸਾਜੀ ਨਾਲ ਆਪਣਾ ਲੈ ਕੇ ਆਂਦਾ। ਇਹ ਤੇ ਵੈਸੇ ਤੁਹਾਨੂੰ ਜੀ ਇੱਕ ਟ੍ਰੇਲਰ ਜਿਹਾ ਵਿਖਾਇਆ ਜੀ ਮਾੜਾ ਜਿਹਾ।
ਓਕੇ, ਧੰਨਵਾਦ।
ਅਸਲ ਬਾਕੀ ਸਾਰਾ ਕੰਮ ਤੇ ਜਦੋਂ ਜਾਨਵਰ ਤਿਆਰ ਹੁੰਦਾ ਹੈ ਪੂਰਾ, ਫਿਰ ਜਾਨਵਰ ਨੂੰ ਵੀ ਪਤਾ ਹੁੰਦਾ, ਫਿਰ ਸਾਨੂੰ ਵੀ ਪਤਾ ਹੁੰਦਾ, ਨਾਲ ਸਾਜ਼ ਹੁੰਦਾ ਫਿਰ ਸਾਰਾ ਪਤਾ।
ਓਕੇ, thanks thanks. ਇਹ ਜਾਣਕਾਰੀ ਦਿੱਤੀ ਗਈ ਹੈ। ਤੁਸੀਂ ਮੇਲਾ ਦੇਖਣ ਕਿੱਥੋਂ ਆਏ ਜੀ?
ਇਹ ਸ਼ਿਵਨਗਰ ਫਾਟਕ ਕੋਲ।
ਕੀ ਆਨੰਦ ਮਾਣਦੇ ਹੋ ਮੇਲੇ ਦੇ ਵਿੱਚ?
बहुत अच्छा है। पार साल भी आई थी घोड़ी, बहुत अच्छा डांस किया और मतलब बहुत अच्छा प्रोग्राम किया। लंगर तीन दिन बराबर चलता, बहुत अच्छा, मतलब यहाँ पे माहौल रहता है।
ਹੋਰ ਜਾਣਕਾਰੀ ਲਈਏ ਅਸੀਂ ਜੋ ਇਹ ਮੇਲੇ ਦੇ ਵਿੱਚ ਇਹ ਰੇ- ਰੇ- ਰੇਲਵੇ ਰੇਲ ਹੈ, ਜੋ ਅ, ਪ੍ਰਬੰਧਕ ਜਾਣ ਸਿਆ ਆਏ, ਉਹਨਾਂ ਤੋਂ ਗੱਲ ਜਾਣਕਾਰੀ ਲਈਏ ਜੋ ਮੇਲਾ ਦੇਖਣ ਆਏ। ਭਾਜੀ, ਕਿੱਥੋਂ ਮੇਲਾ ਦੇਖਣ ਆਏ ਜੀ?
ਨਾਗਰੇ ਪਿੰਡ ਤੋਂ।
ਨਾਰੇ ਤੋਂ ਜੀ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ, ਮੇਲੇ ਵਿੱਚ ਸੰਗਤਾਂ ਆਈਆਂ, ਸੰਗਤਾਂ ਤੁਹਾਡੇ ਚੱਲ ਕੇ ਆਈਆਂ, ਉਹਨਾਂ ਨੂੰ ਕੀ ਕਹਿਣਾ, ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਹਾਂਜੀ। ਹਮ। ਬਾਬੇ ਜਵਾਨੇ ਦੀ ਬਹੁਤ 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 ਹੀ ਵਧੀਆ ਮੇਲਾ ਚੱਲ ਰਿਹਾ ਆ। ਹਰੇਕ ਸਾਲ ਬਹੁਤ ਵਧੀਆ ਮੇਲਾ ਚੱਲਦਾ ਸਾਡਾ। ਬਹੁਤ ਬਹੁਤ ਵਧਾਈਆਂ ਮੇਲੇ ਦੀਆਂ।
ਜਿਹੜੇ ਸੰਗਤਾਂ ਆਈਆਂ ਧੰਨਵਾਦ ਕਰੋ, ਜਿਹੜੇ ਸੰਗਤਾਂ ਤੁਹਾਡੇ ਕੋਲ ਚੱਲ ਕੇ ਆਈਆਂ ਜੀ।
ਦੇਖੋ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਜਿੰਨੀਆਂ ਸੰਗਤਾਂ ਆਈਆਂ ਹੋਈਆਂ ਆ ਤੇ ਮੇਲਾ ਬਹੁਤ ਸ਼ਾਂਤੀ ਨਾਲ ਤੇ ਬਹੁਤ ਵਧੀਆ ਚੱਲ ਰਿਹਾ ਹੈ ਜਿਹੜਾ ਚੱਲ ਰਿਹਾ।
ਦੇਵ ਦੇ ਸੰਗਤਾਂ ਜਿਹੜੀਆਂ ਦੇ ਰਹੇ ਉਹਨਾਂ ਨੂੰ ਵੀ ਧੰਨਵਾਦ ਕਰੋ ਜੀ।
ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜਿਨ੍ਹਾਂ ਨੇ ਐਨ ਆਰ ਭਰਾਵਾਂ ਦੀ ਤੁਹਾਡੀ ਸੇਵਾ ਕੀਤੀ ਆ, ਉਹਨਾਂ ਦਾ ਧੰਨਵਾਦ ਕਰੋ ਜੀ।
ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ ਵੀ ਜਿਹੜੀਆਂ ਨੇ।
ਜੋ ਮੇਲੇ ਦੇ ਵਿੱਚ ਸ਼ਾਮਲ ਹੋਏ ਸੰਗਤਾਂ, ਆਓ ਉਹਨਾਂ ਨੂੰ ਹੋਰ ਯਾਰ। ਭੈਣ ਜਾਨੀ, ਭੈਣ ਜੀ, ਕਿੱਥੋਂ ਮੇਲਾ ਦੇਖਣ ਆਏ ਜੀ?
ਇੱਥੋਂ ਹੀ ਆਏ ਆ ਜੀ, ਲਾਗੋਂ ਹੀ, ਨਿਊ ਗੁਰੂ ਨਾਨਕ ਨਗਰ।
ਆ ਗਿਆ ਕਿੱਥੋਂ?
ਹਾਂਜੀ।
ਕੀ ਆਨੰਦ ਮਾਣਨ ਆਏ ਮੇਲੇ ਦੇ ਵਿੱਚ?
ਕੁਛ ਵੀ ਨੀ। ਬਸ ਕੀਰਤਨ ਸੁਣ ਲਿਆ, ਲੰਗਰ ਛਕ ਲਿਆ। ਹੁਣ ਗਰਮੀ ਕਰਕੇ ਖਲੋਤੇ ਆ ਇੱਥੇ ਬੋਹੜ ਦੇ ਛਾਂ ਥੱਲੇ।
ਆਓ ਤੁਹਾਡੇ ਜੋ ਮੇਲੇ ਬੱਚਿਆਂ ਦਾ ਆਨੰਦ ਮਾਣਦੇ ਪ੍ਰਬੰਧਕ ਕਮੇਟੀ ਨੇ ਜੋ ਸੰਗਤਾਂ ਆਈਆਂ ਨਾ, ਉਹ ਆਨੰਦ ਮਾਣਦੇ ਬੱਚੇ, ਵੱਖੋ ਵੱਖਰੇ ਬੱਚੇ ਮਾਪਿਆਂ ਜੋ ਆਨੰਦ ਮਾਣਦੇ ਆ। ਪੰਘੂੜੇ ਵੀ ਲਗਾਏ ਹਨ, ਬੱਚੇ ਆਨੰਦ ਮਾਣਦੇ ਹੋਏ ਪੰਘੂੜੇ ਦੇਖਦੇ ਤੁਸੀਂ।
ਜੋ ਆਪ ਘੋੜੇ ਹੈ, ਜੋ ਚਾਲਕ ਹੈ, ਉਹਨਾਂ ਨਾਲ ਗੱਲਬਾਤ ਕਰੀਏ। ਜੋ ਇਹ ਇਹ ਬੱਚੇ ਜੋ ਜਿਹੜੇ ਸੰਚਾਲਕ, ਉਹਨਾਂ ਨਾਲ ਗੱਲਬਾਤ ਕਰੀਏ। ਇਹ ਕੀ ਹਿਸਾਬ ਕਿਤਾਬ ਹੁੰਦਾ ਜੀ ਇਹਨਾਂ ਦਾ ਮੇਰੇ ਜੋ?
ਇਹ ਹਿਸਾਬ ਦਾ ਇੱਥੇ ਦਿਹਾੜੀਦਾਰ ਹਾਂ ਜੀ।
ਦਿਹਾੜੀਦਾਰ ਹੈ ਜੀ।
ਅਸੀਂ ਦਿਹਾੜੀਦਾਰ ਹਾਂ, ਬਾਕੀ ਮਾਲਕ ਜਿਹੜੇ ਨੇ ਉਹਨਾਂ ਦਾ ਹਿਸਾਬ ਹੋਰ ਹੁੰਦਾ ਜੀ।
ਬੱਚਿਆਂ ਨੂੰ ਕੀ ਸੇ ਕੀ ਸੇਧ ਲੈ ਕੇ ਹੂਟੇ ਦਿੰਦੇ, ਕਿੰਨੇ ਪੈਸੇ ਕੇ ਹੁੰਦੇ?
ਦਸ ਰੁਪਏ, ਵੀਹ ਰੁਪਏ ਜੀ, ਦਸ ਰੁਪਏ, ਵੀਹ ਰੁਪਏ।
ਅੱਛਾ, ਕਿੰਨੇ ਚ- ਕਿੰਨੇ ਚੱਕਰਾਂ ਦੇ ਜੀ?
ਪੰਜ ਸੱਤ ਦਸ ਮਿੰਟ ਹੁੰਦੇ ਆ ਜੀ।
ਪੰਜ ਸੱਤ ਮਿੰਟ ਦਾ।
ਆਪੇ ਘਬਰਾ ਜਾਂਦੇ ਆ ਜੀ।
ਅੱਛਾ ਅੱਛਾ ਹਾਂ, ਦੇਖੋ ਬੱਚੇ ਘੋੜੇ ਦੇ ਵਾਸਤੇ ਆਓ, ਉਹਨਾਂ ਨਾਲ ਜਾਣਕਾਰੀ ਲਈਏ। ਜੋ ਜੋ ਆਓ ਜਾਣਕਾਰੀ ਲਈ ਉਹਨਾਂ ਦੇ ਕੋਲ ਹੂਟੇ ਜਿਹੜੇ ਦਿੰਦੇ ਆ। ਇਹਦੇ ਸਵਾਲ ਕੀ ਹੈ, ਇਹਦੇ ਵਿੱਚ ਕੀ ਹੂਟੇ ਦਾ ਕੀ ਹਿਸਾਬ ਕਿਤਾਬ ਜੀ?
ਇਹਦੇ ਇੱਕ ਬੱਚੇ ਦੇ ਤੀਹ ਰੁਪਏ ਲੈਂਦੇ ਜੀ।
ਅੱਛਾ, ਕਿੱਥੋਂ ਆਏ ਸੰਗਤਾਂ ਜੀ?
ਅਸੀਂ ਆਦਮਪੁਰੋਂ ਜੀ।
ਆਦਮਪੁਰ ਆਏ ਜੀ?
ਹਾਂਜੀ ਹਾਂਜੀ।
ਅੱਛਾ ਅੱਛਾ, ਕੋਈ ਨਿਆਣੇ ਡਰ ਤਾਂ ਨਹੀਂ ਇਹ ਚ ਲੱਗਦਾ ਕੋਈ?
ਨਹੀਂ ਨਹੀਂ ਨਹੀਂ, ਹੌਲੀ ਹੌਲੀ ਚਲਾਈਦਾ, ਹੱਥ ਨਾਲ ਹੀ ਚੱਲਦਾ ਜੀ।
ਅੱਛਾ।
ਕੋਈ ਇੰਜਨ ਨਾਲ ਨਹੀਂ ਚੱਲਦਾ ਇਹ। ਹਾਂਜੀ।
ਠੀਕ ਹੈ ਜੀ। ਹਾਂ, ਇਹ ਬਾਲਾ ਦੇਸੀ ਦੇ ਜੋ ਬੱਚਿਆਂ ਦੇ ਇੰਜੋਏ ਵਾਸਤੇ ਜੋ ਸਾਰਾ ਸਮਾਂ, ਹਾਂ, ਮੇਲਾ ਮੇਲੇ ਵਿੱਚ ਮੇਲੇ ਵਿੱਚ ਜੋ ਮੇਲੇ ਦਾ ਆਨੰਦ ਮਾਣਦੇ ਹੋ ਤੁਸੀਂ। ਦੇ ਰਹੇ ਤੁਸੀਂ ਹਾਰ ਸ਼ਿੰਗਾਰ, ਹਾਰ ਸ਼ਿੰਗਾਰ ਵਾਸਤੇ ਵੀ ਬੜੀਆਂ ਦੁਕਾਨਾਂ ਲੱਗੀਆਂ ਹਨ। ਹਾਂ, ਮੇਲੇ 'ਚ
ਅੰਕਲ, ਅੰਕਲ, ਉਹ ਬੱਚੇ ਕਹਿੰਦੇ ਸਾਡੀ ਬਣਾ ਦਿਓ ਝੂਲੇ ਤੇ ਮਾੜੀ ਜਿਹੀ ਆ ਜਾਓ।
ਭੈਣ ਜੀ, ਕਿੱਥੋਂ ਮੇਲਾ ਦੇਖਣ ਆਏ ਜੀ?
ਮੈਂ ਸਹਾਰਨਪੁਰ ਤੋਂ।
ਕਿੱਥੋਂ ਜੀ?
ਸਹਾਰਨਪੁਰ ਤੋਂ।
ਸਹਾਰਨਪੁਰ ਤੋਂ। ਇਹ ਮੇਲੇ ਬਾਰੇ ਕਿੱਦਾਂ ਪਤਾ ਲੱਗਾ ਤੁਹਾਨੂੰ?
ਜੀ, ਮੈਂ ਇੱਥੇ ਹੀ ਰਹਿੰਦੀ ਹਾਂ, ਮੇਰਾ ਘਰ ਹੈ, ਸਹੁਰੇ ਤੋਂ ਆਈ ਹਾਂ ਹੁਣ ਮੇਲਾ ਦੇਖਣ।
ਕਿੱਦਾਂ ਮੇਲੇ ਦਾ ਆਨੰਦ ਮਾਣਿਆ, ਕਿੱਦਾਂ ਮੇਲੇ ਦਾ ਆਨੰਦ ਮਾਣਿਆ?
ਬਹੁਤ ਵਧੀਆ ਹੈ, ਬਹੁਤ ਵਧੀਆ।
ਹਾਂ, ਕੀ ਭੈਣਾਂ ਸੰਦੇਸ਼ ਦੇਣਾ ਚਾਹੁੰਦੇ ਮੇਲੇ 'ਚ ਆਏ ਹੋ?
ਜੀ, ਸਾਰੇ ਜਣੇ ਆਓ, ਇੰਜੋਏ ਕਰੋ।
ਆਪਣੇ ਬਟੂਏ ਦੀ ਰਾਖੀ ਕੌਣ ਭੈਣ ਜੀ ਕੌਣ ਕਰੂਗਾ? ਬੰਦਾ ਕਰੂਗਾ ਜਾਂ ਬੰਦੇ ਆ ਆਹ ਬੰਦਾ ਮਾਲਕ ਕਰੂ ਬਟੂਏ ਦੀ?
ਜੀ, ਆਪ ਕਰਾਂਗੇ, ਬੰਦਾ ਕੀ ਕਰੂਗਾ?
ਇਹ ਵਿੱਚ ਚੋਰੀਆਂ ਚਾਰੀਆਂ ਬੜੀਆਂ ਹੁੰਦੀਆਂ ਨਾ, ਜਿੱਦਾਂ ਬੈਗ ਬੈਗ ਦੀ ਰਾਖੀ ਤੇ ਆਪਣੇ ਸੰਭਾਲ।
ਜੀ, ਖੁਦ ਖੁਦ ਕਰਨੀ ਜੀ।
Avtar Singh Madopuri.
ਹਾਂਜੀ।
ਹਾਂ, ਜੋ ਹਿਸਾਰ ਤੋਂ ਮੇਲਾ ਹੈਗੇ ਜੋ ਸਾਰੇ ਦੇਖਣ ਆਏ, ਇੰਜੋਏ ਬੱਚੇ ਇੰਜੋਏ ਕਰਦੇ ਹੋ ਨਾ।
ਜੋ ਦੇਖਦੇ YouTube channel live ਦੇਖਦੇ, ਸੰਗਤਾਂ ਦੇਖਦੀਆਂ ਤੇ ਦੇ ਰਹੀਆਂ ਜੋ ਮੇਲਾ ਦੇਖਦੇ ਹਨ, ਮੇਲੇ ਦਾ ਆਨੰਦ ਮਾਣਦੀਆਂ ਸੰਗਤਾਂ। ਮੇਲੇ ਦਰਮਿਆਨ ਜੋ ਸੰਗਤਾਂ ਜੋ ਆਨੰਦ ਮਾਣਦੀਆਂ ਹੋਈਆਂ। ਇਹ ਕੀ ਹੈ ਜੀ ਤੁਹਾਡਾ?
ਮਹਿੰਦੀ ਜੀ, ਮਹਿੰਦੀ ਛਾਪੇ ਵਾਲੇ ਜੀ।
ਮਹਿੰਦੀ ਹੈ?
ਹਾਂਜੀ ਹਾਂਜੀ।
ਅੱਛਾ, ਇਹ ਕੌਣ ਲਗਾਉਂਦਾ ਹੈ?
ਹਾਂਜੀ।
ਬੱਚੇ ਲਗਾਉਂਦੇ ਜਾਂ
ਬੱਚੇ ਕੋਲ ਕੇ, ਸਿਆਣੇ ਕੋਲ, ਬੜੇ ਸਾਰੇ ਕੇ। ਟਾਟੂ ਹੈ, ਟਾਟੂ ਤਰ੍ਹਾਂ।
ਕੀ ਹਿਸਾਬ ਦਾ ਉਹਦਾ ਜੀ?
ਇਹ ਦਸ ਰੁਪਏ ਦਾ ਲੱਗਦਾ ਜੀ।
ਆਓ ਅਸੀਂ ਵੀ ਜਾਣਕਾਰੀ ਲਈਏ ਜੋ ਜੋ ਇਹ ਬੱਚਿਆਂ ਦੇ ਆਨੰਦ ਮਾਣ ਵਾਸਤੇ ਜੋ ਆਨੰਦ ਮਾਣ ਜੀ ਭੈਣ ਜੀਆਂ ਖੜੀਆਂ, ਬੱਚੇ ਖੜੇ ਆ। ਆ ਪਹਿਲਾਂ ਜਾਣਕਾਰੀ ਲਈਏ, ਇਹ ਕੀ ਬੱਚਿਆਂ ਦਾ ਹਿਸਾਬ ਦਾ ਕੀ ਹੈ ਜੀ?
ਹੈ ਜੀ।
ਇਹ ਕੀ ਹਿਸਾਬ ਦਾ ਬੱਚਿਆਂ ਬੱਚਿਆਂ ਦਾ?
ਆਹ ਬੈਠਾ ਮਾਲਕ, ਪੁੱਛ ਲਓ।
ਇਹ ਆਦਮਪੁਰ ਜਾਣਕਾਰੀ ਦੇ ਦਿੱਤੀ ਤੁਸੀਂ ਹੈ ਨਾ, ਘੋੜਾ ਵੀ ਤੁਹਾਡਾ, ਇਹ ਵੀ ਤੁਹਾਡਾ ਹੀ ਜੀ?
ਤੀਹ ਰੁਪਏ, ਤੀਹ ਰੁਪਏ ਰੇਟ ਹੈ ਜੀ।
ਅੱਛਾ ਅੱਛਾ।
ਬੱਚਿਓ ਦੇਖ ਲਓ ਮੜੇ ਆ, ਬਾਏ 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 ਕਰ ਦਿਓ।
ਬੱਚੇ ਆਨੰਦ ਮਾਣਦੇ ਹੋਏ ਜੋ ਤੇ
ਅੰਕਲ, ਤੁਹਾਨੂੰ ਕਿੱਦਾਂ ਮਤਲਬ ਕਿੱਦਾਂ ਲੱਗਾ ਮਾਹੌਲ?
ਭੈਣ ਜੀ, ਤੁਸੀਂ ਮੇਲਾ ਦੇਖਣਾ ਹੈ ਤੇ ਦੱਸੋ ਮਾਹੌਲ ਕਿਹੋ ਜਿਹਾ ਲੱਗਾ ਜੀ?
ਸਾਨੂੰ ਬਹੁਤ ਵਧੀਆ ਲੱਗਾ ਜੀ, ਬਚਪਨ ਤੋਂ ਦੇਖਦੇ ਆ ਰਹੇ ਮੇਲਾ।
ਮੇਲਾ ਦੇਖਦੇ ਆ ਰਹੇ?
ਹਾਂ, ਛੋਟੇ ਹੁੰਦੇ।
ਤੇ ਆਪਣੇ ਬੱਚੇ ਨਾਲ ਲੈ ਕੇ ਆਏ ਜੀ?
ਹਾਂਜੀ ਹਾਂਜੀ, ਬੱਚਿਆਂ ਨਾਲ।
ਬੱਚਿਆਂ ਨੇ ਲੈ ਲੈ ਉਹਦੇ ਜਾਂ ਲੈਣੇ ਅਜੇ?
ਨਹੀਂ, ਲੈਣ ਲੱਗੇ ਹੋਣੇ, ਬੜੇ ਚੜੇ ਹੀ ਆ ਹਲੇ ਉੱਪਰ।
ਅੱਛਾ ਅੱਛਾ, ਕਿਹੜਾ ਬੱਚਾ ਤੁਹਾਡੇ ਜੀ?
ਉਹ ਦੇਖੋ ਗੁੜੀਆ ਸਾਡੀਆਂ ਦੋਨੋਂ ਉੱਪਰ।
ਅੱਛਾ ਅੱਛਾ ਅੱਛਾ।
ਛੋਟੀਆਂ ਇੱਧਰ ਆ।
ਆਓ ਉੱਪਰ ਜਿਹੜੇ ਉਹ ਉੱਪਰ।
ਆ ਗਿਆ, ਹੈਲੋ ਕਰੋ, ਹੈਲੋ। ਆ ਗਏ। ਆ ਦੋ ਬੱਚੇ ਸਾਡੇ ਆ ਵਾਲੇ।
ਅੱਛਾ।
ਹੈਲੋ ਕਰੋ, ਹੈਲੋ। ਨਹੀਂ, ਹੈਲੋ।
ਕਿੰਨਾ ਕੁ ਇੰਜੋਏ ਜੇ ਕੀਤਾ ਮੇਲੇ ਦਾ ਜੀ?
ਅਸੀਂ ਬਹੁਤ ਜ਼ਿਆਦਾ।
ਕਿਹੜਾ ਇਲਾਕਾ ਕਿਹੜਾ ਭੈਣ ਤੁਹਾਡਾ ਜੀ?
ਅਸੀਂ ਨਿਊ ਨਾਗਰੇ ਤੋਂ।
ਨਿਊ ਨਾਗਰੇ ਤੋਂ ਜੀ?
ਨਾਗਰੇ ਦੇ ਹੀ ਅਸੀਂ।
ਕਿੰਨੇ ਲੜਕੇ ਨਾਗਰੇ ਦੀਆਂ ਜੀ?
ਹਾਂਜੀ ਹਾਂਜੀ।
ਆਜੋ ਇਕੱਠੀਆਂ ਨੇੜੇ ਹੋ ਜਾਓ ਫਿਰ। ਆਦੀਆਂ ਭੈਣਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ, ਲੜਕੀਆਂ ਨੂੰ ਕਿ ਮੇਲੇ 'ਚ ਆਉਂਦੀਆਂ, ਕੀ ਕਹਿਣਾ ਚਾਹੁੰਦੇ ਜੀ ਉਹਨਾਂ ਬਾਰੇ?
ਸਾਨੂੰ ਆਪਣੇ ਪੰਜਾਬੀ ਕਲਚਰ ਬਾਰੇ ਸਾਰਿਆਂ ਨੂੰ ਦੱਸਣਾ ਚਾਹੀਦਾ ਹੈ, ਆਪਣੇ ਬੱਚਿਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣਾ ਚਾਹੀਦਾ ਕਿ ਅਸੀਂ ਇੱਦਾਂ ਇੰਜੋਇਮੈਂਟ ਕਰਦੇ ਹੁੰਦੇ ਸੀ ਮੇਲਿਆਂ ਨੂੰ।
ਜਿਹੜੀਆਂ ਲੜਕੀਆਂ ਲੜਕੇ ਮੇਲੇ 'ਚ ਆਉਂਦੀਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆਪਣੇ ਆਪ ਨੂੰ?
ਉਹਨਾਂ ਨੂੰ ਬਸ ਇਹ ਕਹਿਣਾ ਚਾਹੁੰਦੇ ਹਾਂ ਕਿ ਮੇਲੇ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹੀਦਾ, ਵਧੀਆ ਤਰੀਕੇ ਨਾਲ ਇੰਜੋਇਮੈਂਟ ਕਰਨੀ ਚਾਹੀਦੀ ਮੇਲੇ 'ਚ।
ਜਿਹੜੀ ਭੈਣ ਕੰਗਣਾ, ਕੁਲਵਿੰਦਰ ਕੰਗਣਾ ਸੀ, ਅਤੇ ਕੁਲਵਿੰਦਰ ਕੌਰ ਜੀ ਜਿਹੜੀ ਪੁਲਿਸ ਵਿੱਚ ਸੀ ਕੰਗਣਾ ਦੇ ਉਹਦੇ ਕਹਿੰਦੇ ਚਪੇੜੇ, ਉਹਨਾਂ ਬਾਰੇ ਕੀ ਕਹਿਣਾ ਚਾਹੀਏ?
ਹਾਂਜੀ, ਉਹਨਾਂ ਬਾਰੇ ਇਹੀ ਕਹਿਣਾ ਚਾਹਾਂਗੇ ਕਿ ਮਤਲਬ ਕਿ ਉਹਨਾਂ ਨੇ ਜੋ ਵੀ ਕਿਸਾਨਾਂ ਨੂੰ ਗਲਤ ਬੋਲਦੇ, ਨਹੀਂ ਬੋਲਣਾ ਚਾਹੀਦਾ ਉਹਨਾਂ ਨੂੰ, ਕਿਉਂਕਿ ਕਿਸਾਨਾਂ ਦੇ ਸਿਰ ਤੇ ਆਪਾਂ ਰੋਟੀ ਖਾਂਦੇ ਹਾਂ। ਕਿਸਾਨਾਂ ਨੇ ਆਪਾਂ ਨੂੰ ਮਤਲਬ ਕਿ ਅੱਗੇ ਅੰਨ ਮਤਲਬ ਕਿ ਉਗਾ ਕੇ ਦੇਣਾ, ਉਹਨਾਂ ਨੇ ਸਾਨੂੰ ਅੱਗੇ ਕਰਨਾ ਹੈ। ਉਹਨਾਂ ਦੇ ਸਿਰ ਤੇ ਸਾਨੂੰ।
ਜਿਹੜੇ ਜਿਹੜੇ ਜਿਹੜੀ ਕੰਗਣਾ ਸੀ ਉਹਨੂੰ ਆਪਣੇ ਆਪ ਹੰਕਾਰ ਦੇ ਵਿੱਚ ਸੀ, ਆਪਣੇ ਹੰਕਾਰ ਦੇ ਵਿੱਚ ਉਹ ਆਪਣੇ ਆਪ ਨੂੰ ਚਾਹੁੰਦੀ ਆ ਕੁੜੀ ਬਹਾਦਰ ਵਾਸਤੇ ਕੀ ਕਹੇ, ਜੇ ਕੁੜੀ ਨੇ ਕ- ਚਪੇੜ ਮਾਰੀ ਆ ਕੁਲਵਿੰਦਰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਸਰ ਇਹਨਾਂ ਨੂੰ ਉਹਦੀ ਬਹਾਦਰੀ ਨੂੰ ਦਾਦ ਦੇਣਾ ਚਾਹੁੰਦੇ ਹਾਂ ਅਸੀਂ ਕਿ ਉਹ ਪੰਜਾਬ ਉਹਦੇ ਵਰਗੇ ਸਾਰਿਆਂ ਨੂੰ ਬਣਨਾ ਚਾਹੀਦਾ, ਕਿ ਅਗਰ ਕੋਈ ਗਲਤ ਬੰਦਾ ਮਤਲਬ ਕਿ ਗਲਤ ਦੇ ਖਿਲਾਫ ਆਵਾਜ਼ ਉਠਾਉਂਦਾ ਨਾ, ਉਹਨੂੰ ਸਾਨੂੰ ਬੰਦ ਉਹਦਾ ਮੂੰਹ ਬੰਦ ਕਰ ਦੇਣਾ ਚਾਹੀਦਾ ਹੈ।
ਤੁਸੀਂ ਵੀ ਨੌਜਵਾਨ ਕੋਲ ਲੜਕੀਆਂ ਆ, ਹੌਸਲਾ ਮਤਲਬ ਕਿੰਨਾ ਕੁ ਹੋਣਾ ਚਾਹੀਦਾ, ਵਾ, ਕਿੰਨਾ ਦਲੇਰੀ ਕੀਤੀ ਉਹਨਾਂ ਵਾ, ਉਹਦੇ ਬਾਰੇ ਕੀ ਸੰਧਾਰ ਉਹਨਾਂ ਉਹ ਸ- ਉਹਨਾਂ ਨੂੰ ਉਪਰਾਲੇ ਵਾਸਤੇ ਉਹ ਸਾਥ ਦੇਣਾ ਚਾਹੀਦਾ।
ਹਾਂਜੀ। ਦਲੇਰੀ ਬਹੁਤ ਹੋਣੀ ਚਾਹੀਦੀ ਆ।
ਤੁਹਾਡੇ ਵੱਲੋਂ ਕੀ ਜੋੜਨਾ ਚਾਹੁੰਦੇ ਤੁਸੀਂ ਉਹਨਾਂ ਵਾਸਤੇ ਜੋ ਕਹਿਣਾ ਚਾਹੁੰਦੇ ਆ?
ਬਸ ਲੜਕੀਆਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਪੜ੍ਹ ਲਿਖ ਕੇ ਸਾਨੂੰ ਆਪਣੇ ਪੈਰਾਂ 'ਤੇ ਸਟੈਂਡ ਹੋਣਾ ਚਾਹੀਦਾ ਆ, ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ ਵੀ ਮਤਲਬ ਕਿ ਵਧੀਆ ਸ਼ਿਕਸ਼ਾ ਦੇ ਸਕੀਏ। ਲੜਕੀਆਂ ਨੂੰ ਸਟੈਂਡ ਹੋਣਾ ਚਾਹੀਦਾ ਆਪਣੇ।
ਆਪਣਾ ਨਾਂ ਜਾਣਕਾਰੀ ਦਿੱਤੀ ਜਾਵੇ ਜੀ।
ਮੈਂ ਰਜਨੀ ਨਾਗਰੇ ਤੋਂ।
ਆਪਣਾ ਟੈਲੀਫੋਨ ਨੰਬਰ ਦਿੱਤਾ ਜਾਵੇ ਜੀ।
ਹਾਂਜੀ।
ਟੈਲੀਫੋਨ ਨੰਬਰ ਆਪਣਾ।
ਮੋਬਾਈਲ ਨੰਬਰ ਸੱਤਰ ਅੱਠ ਸੌ ਪਝੱਤਰ ਬਾਨਵੇਂ ਨੌ ਸੌ ਚੁਰਾਨਵੇਂ।
Thank ਜਾਣਕਾਰੀ ਦਿੱਤੀ ਜੋ ਨਾਗਰੇ ਤੋਂ ਮੈਡਮਾਂ ਜੀ ਆਈਆਂ ਸੀ ਮੇਲੇ ਦੀ ਜਾਣਕਾਰੀ ਦਿੱਤੀ, ਬੱਚਿਆਂ ਨੂੰ ਲੈ ਕੇ ਆਈਆਂ, ਬੱਚੇ ਮੇਲੇ ਦਾ ਬੜਾ ਆਨੰਦ ਮਾਣਿਆ। ਜੋ ਸਾਡੇ ਇਲਾਕੇ ਵਿੱਚ ਜੋ ਗੋਲ ਗੱਫੇ ਗੋਲ ਗੋਲ ਬੜੇ ਮਸ਼ਹੂਰ ਆ, ਅੱਜ ਜਾਣਕਾਰੀ ਲਈਏ ਮੇਲੇ ਵਿੱਚ ਆਇਆ ਨਾ ਆਓ।
ਹਾਂਜੀ, ਗੋਲਗੱਪੇ ਆਟੇ ਵਾਲੇ, ਸੂਜੀ ਵਾਲੇ, ਆਇਓ ਆਇਓ ਬੀਬੀ, ਖਾਣੇ ਗੋਲਗੱਪੇ? ਆਇਓ ਆਇਓ ਇੱਧਰ ਆਇਓ ਆਇਓ।
ਆਓ ਮੇਲਾ ਦੇਖਣ ਆਈਆਂ ਮੈਡਮਾਂ, ਹੁਣ ਗੱਲਬਾਤ ਕਰੀਏ। ਭੈਣ ਜੀ, ਕਿੱਥੋਂ ਮੇਲਾ ਦੇਖਣ ਆਈਆਂ ਜੀ?
ਅਸੀਂ ਇੱਥੇ ਦੇ ਹੀ ਆ, ਨਾਗਰੇ ਦੇ ਹੀ, ਨਾਗਰੇ ਦੇ। ਹਾਂਜੀ, ਬਾਬਾ ਜੀ।
ਆਹ ਦੇ ਸਮਾਗਮ ਬਾਰੇ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਅਸੀਂ ਬਾਬਾ ਜੀ ਕਹਿਣਾ ਚਾਹੁੰਦੇ, ਬਹੁਤ ਵਧੀਆ ਮੇਲਾ ਲੱਗਦਾ ਇੱਥੇ ਹਰ ਸਾਲ ਹੀ। ਐਤਕੀ ਤਾਂ ਬਹੁਤ ਜ਼ਿਆਦਾ ਹੀ ਆ ਕੁਛ। ਬਾਬਾ ਜੀ ਜ਼ਿਆਦਾ ਹੀ ਦੇਵੇ ਸਾਰਿਆਂ ਨੂੰ, ਪਰਮਾਤਮਾ ਸਾਰਿਆਂ ਨੂੰ ਜ਼ਿਆਦਾ ਦੇਵੇ।
ਮੇਲੇ ਵਿੱਚ ਸੰਗਤਾਂ ਬਾਲ ਆਦਰਸ਼ ਬਾਲ ਆਦਰਸ਼ ਇੱਥੇ ਸੰਗਤਾਂ ਲੰਗਰ ਵਿੱਚ ਬੜਾ ਨੌਜਵਾਨ ਸੁਭਾਅ। ਜੋ ਧੰਨ ਧੰਨ ਬਾਬਾ ਜਵਾਨ ਦਾ ਜੀ ਜੋ ਸੇਵਾਦਾਰ ਉੱਥੇ ਸੇਵਾ ਕਰਦੇ ਹਨ। ਸੰਗਤਾਂ ਦੂਰ ਨੇੜੇ ਦੇਸ਼ਾਂ ਸਾਹਿਬ ਇਸ ਸਥਾਨ 'ਤੇ ਫਿਰ ਨਤਮਸਤਕ ਹੋ ਕੇ ਗੁਰਦੁਆਰਾ ਸਾਹਿਬ ਜਾਂਦੀਆਂ ਹਨ, ਜਿਹਦੇ ਤਨ ਤੇ ਮਨ ਦੇ ਨਾਲ ਇਸ ਸਥਾਨਾਂ ਦੇ ਮੇਲੇ 'ਚ।
ਬਾਬਾ ਜੀ, ਜਿਹੜੇ ਸੰਗਤਾਂ ਆਈਆਂ ਉਹਨਾਂ ਦਾ ਧੰਨਵਾਦ ਕਰ ਦਿਓ। ਸੰਗਤਾਂ ਤੁਹਾਨੂੰ ਨਤਮਸਤਕ ਹੋਈਆਂ।
ਬਾਬਾ ਜੀ ਜੈ ਬਾਬਾ ਜਵਾਨੇ ਵਾਲੇ ਦੀ, ਧੰਨਵਾਦ ਹੈ ਜੀ। ਬਾਬਾ ਜੀ ਕਰੇ ਕਿਰਪਾ ਦਾਤਾ, ਸਤਿਗੁਰ ਮਿਹਰ ਕਰੇ ਦਾਤਾ, ਰਹਿਮਤਾਂ ਬਖਸ਼ੇ ਬਾਬਾ ਜਵਾਨੇ ਵਾਲੇ, ਇਹਨਾਂ ਸੰਗਤਾਂ ਦੇ ਬੇੜੇ ਬੰਨੇ ਲਾਵੇ, ਸੁੱਖ ਸ਼ਾਂਤੀਆਂ ਦੇਵੇ, ਆਸਾਂ ਮੁਰਾਦਾਂ ਪੂਰੀਆਂ ਕਰੇ। ਜੈ ਬਾਬਾ ਜਵਾਨੇ, ਜੈ ਮੇਰੇ ਲੱਖਾਂ ਦਾਤਾ, ਘੋੜੀ ਵਾਲੀ ਸਰਕਾਰ ਤੇਰੀ ਸਦਾ ਹੀ ਸਦਾ ਜੈ ਬਾਬਾ ਜੀ, ਕਰੇ ਕਿਰਪਾ।
ਨਤਮਸਤਕ ਹੋਣਗੇ ਧੰਨ ਧੰਨ ਬਾਬਾ ਜਵਾਨਾ ਜੀ ਦੇ। ਇਸ ਮਸਤਕ ਹੁੰਦੀਆਂ ਸੰਗਤਾਂ ਆਈਆਂ, ਸੰਗਤਾਂ ਦਾ ਬਾਬਾ ਜੀ ਨੇ ਕੀਤਾ ਧੰਨਵਾਦ। ਜੋ ਸੇਵਾਦਾਰ ਹਨ ਉਹਨਾਂ ਦਾ ਧੰਨਵਾਦ ਕੀਤਾ ਗਿਆ। ਸੰਗਤਾਂ ਆਨੰਦ ਮਾਣਦੀਆਂ ਹੋਈਆਂ। ਭੈਣ ਜੀ, ਕੀ ਕਹਿਣਾ ਚਾਹੁੰਦੇ ਆ? ਬਾਬੇ ਦੇ ਨਤਮਸਤਕ ਹੋਏ ਆ ਜੀ।
ਧੰਨ ਧੰਨ ਬਾਬਾ ਜਵਾਨਾ ਜੀ। ਇੱਥੇ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤਲੀ ਤੇ ਸਰੋਂ ਜਮਾਉਣ ਵਾਲਾ ਹਿਸਾਬ ਆ, ਜੋ ਵੀ ਮੰਗੀਏ ਮੁਰਾਦਾਂ ਮਿਲਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਆਈਆਂ, ਨਤਮਸਤਕ ਹੋ ਕੇ ਆਈਆਂ, ਤਨ ਤਨ ਦੇ ਨਾਲ ਸੇਵਾ ਕਰਦੇ ਹਨ। ਸੇਵਾ ਕਰਦੇ ਤਨ ਤਨ ਦੇ ਨਾਲ, ਮਨੋਕਾਮਨਾ ਕਰਨ ਵਾਸਤੇ, ਪੂਰੀਆਂ ਕਰਨ ਵਾਸਤੇ ਸੰਗਤਾਂ ਹੋਈਆਂ ਮਸਤਕ। ਧੰਨ ਧੰਨ ਬਾਬਾ ਜਵਾਨਾ ਜੀ। ਅੱਛਾ, ਕੀ ਦੇਖਣਾ?
ਹਾਂਜੀ।
ਘੋੜੇ ਸਵਾਰ ਦੇਖਣਾ ਹੈ?
ਘੋੜੀਆਂ ਦੇਖਣੀਆਂ, ਨੱਚਦੀਆਂ।
ਉਹ ਥੋੜਾ ਬਹੁਤ ਦੇਖੋਗੇ ਤਾਂ ਇਹ ਤੇ ਵੀ ਦੇਖ ਸਕਦੇ ਤੁਸੀਂ।
ਅੱਛਾ ਜੀ। ਅੱਛਾ ਜੀ।
ਇਹ YouTube channel ਤੇ ਵੀ ਦੇਖ ਸਕਦੇ।
YouTube ਤੇ ਚੱਲਦਾ ਪਿਆ।
ਚੈਨਲ ਤੇ ਗੱਲ ਕਰਦੇ ਤੁਸੀਂ।
ਅੱਛਾ ਜੀ।
ਹਾਂ, ਮੇਲਾ ਦੇਖਣਾ ਹੀ ਆ ਜੋ। ਭੈਣ ਜੀ, ਮੇਲਾ ਦੇਖਣ ਆਏ ਤੁਸੀਂ?
ਵਾਹਿਗੁਰੂ ਜੀ, ਹਾਂਜੀ।
ਕਿੱਥੋਂ ਆਏ ਆ?
ਅਸੀਂ ਇੱਥੋਂ ਨੰਦਨਪੁਰ।
ਨੰਦਪੁਰ ਤੋਂ ਆਏ?
ਹਾਂਜੀ ਹਾਂਜੀ।
ਅੱਛਾ, ਮਨੋਕਾਮਨਾ ਮਹਾਰਾਜ ਪੂਰੀਆਂ ਕਰੇਗੇ।
ਹਾਂਜੀ, ਸਤਿਗੁਰ ਪੂਰੀਆਂ ਕਰਨਗੇ, ਸਭ ਦੀਆਂ ਪੂਰੀਆਂ ਕਰਨ ਸੱਚੇ ਪਾਤਸ਼ਾਹ, ਚੜ੍ਹਦੀ ਕਲਾ ਬਖਸ਼ੇ।
ਆ ਕੀ ਸੰਦੇਸ਼ ਦੇਣ ਦੇਣਾ ਚਾਹੁੰਦੇ ਆ? ਸੰਗਤਾਂ ਨਤਮਸਤਕ ਹੋਣ ਡਈਆਂ, ਉਹ ਸਮਾਜ ਵਿੱਚ ਕੀ ਸੰਗਤ ਨੂੰ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਸੰਗਤਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਨਾਮ ਬਾਣੀ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਚੜ੍ਹਦੀ ਕਲਾ ਚ ਮਾਲਕ ਰੱਖੇ ਸਾਰਿਆਂ ਨੂੰ।
ਇਹ ਕੰਗਣਾ ਦੇ ਥੱਪੜ ਮਾਰਿਆ ਕੁਲਵਿੰਦਰ ਕੌਰ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੌਜਵਾਨ ਕੁੜੀ ਨੇ?
ਉਹ ਤੇ ਜੋ ਉਹਨਾਂ ਨੇ ਗਲਤੀ ਕੀਤੀ ਉਹ ਉਹਨਾਂ ਨੂੰ ਪਤਾ ਹੀ ਹੈਗਾ।
ਜੋ।
ਅੱਜ ਉਹ ਬਾਹਰ ਬੈਠੇ ਵਾਸਤੇ ਲੈ ਕੇ ਤੁਸੀਂ ਦੇਖ ਰਹੇ ਹੈ। ਤੁਹਾਡੇ ਕੋਲ ਵੀ ਗਾਹਕ ਆਇਆ ਕਿ ਨਹੀਂ ਕੋਈ ਜੀ?
हाँ जी, आए, ठीक ठाक है जी। इस बार बंदा थोड़ा गर्मी करके बंदे घट आए हैं, पर ठीक ठाक है जी।
ਤੇ ਬੋਣੀ ਬੋਣੀ ਸਵੇਰ ਦੀ ਹੋਈ ਕਿ ਨਹੀਂ?
हाँ, होई हुई है, बढ़िया है, बढ़िया जी, सब कृपा है जी मेरे लिए।
ਹਾਂ, ਧੁੱਪੇ ਬੈਠੇ ਆ ਨਾ ਪੇਟ ਦੀ ਖਾਤਰ, ਤਨ ਦੇ ਮਨ ਦੇ ਨਾਲ ਬੱਚਿਆਂ ਖਿਡਾਉਣੇ ਵਾਸਤੇ। ਇਹ ਬਟੂਏ ਦੇ ਐਨਕਾਂ ਬਈ।